ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। Taranjit Singh Sandhu ਜੋ ਵਿਦੇਸ਼ ਦੇ ਵਿੱਚ ਭਾਰਤੀ ਰਾਜਦੂਤ ਰਹਿ ਚੁੱਕੇ ਨੇ, ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਸੰਭਾਵਨਾ ਇਹ ਵੀ ਜਤਾਈ ਜਾ ਰਹੀ ਹੈ ਕਿ ਭਾਜਪਾ ਉਹਨਾਂ ਨੂੰ Lok Sabha ਦੀ ਟਿਕਟ ਵੀ ਦੇ ਸਕਦੀ ਹੈ। ਇਸ ਨੂੰ ਲੈ ਕੇ ਸੀਨੀਅਰ ਅਕਾਲੀ ਲੀਡਰ Virsa Singh Valtoha ਨੇ ਆਪਣਾ ਪ੍ਰਤੀਕਰਮ ਦਿੱਤਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ Virsa Singh Valtoha ਹੋਰਾਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ।
ਵਲਟੋਹਾ ਸਾਹਿਬ, ਦਲ ਬਦਲੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਇੱਕ ਪਾਰਟੀ ਦਾ ਲੀਡਰ ਦੂਜੀ ਪਾਰਟੀ 'ਚ ਜਾ ਰਿਹਾ ਹੈ। ਇਸੇ ਦੇ ਚੱਲਦਿਆਂ Taranjit Singh Sandhu ਨੂੰ ਭਾਜਪਾ ਨੇ ਆਪਣੇ ਵਿੱਚ ਸ਼ਾਮਲ ਕਰ ਲਿਆ ਤੇ ਸੰਭਾਵਨਾ ਇਹ ਬਣ ਗਈ ਹੈ ਕਿ ਉਹਨਾਂ ਨੂੰ Lok Sabha ਦੇ ਉਮੀਦਵਾਰ ਵਜੋਂ ਚੋਣ ਮੈਦਾਨ ਦੇ ਵਿੱਚ ਵੀ ਉਤਾਰਿਆ ਜਾ ਸਕਦਾ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪਹਿਲੀ ਤੇ ਗੱਲ ਕਿ ਵੀ ਬਦਕਿਸਮਤੀ ਹੈ
ਜੀ
ਜਿਹੜੀ ਤੁਸੀਂ ਰਾਜਨੀਤੀ ਦੀ ਗੱਲ ਕੀਤੀ ਹੈ, ਦਲ ਬਦਲੂਆਂ ਦੀ ਗੱਲ ਕੀਤੀ ਹੈ
ਜੀ,
ਅੱਜ ਉਹ ਆਪਣੇ ਵਿਰੋਧੀ ਨੂੰ ਗਾਲਾਂ ਕੱਢਦਾ ਹੈ ਤੇ ਕੱਲ ਨੂੰ ਜਾ ਕੇ ਉਹਦੇ ਸੱਜੇ ਖੱਬੇ ਬੈਠਾ ਹੁੰਦਾ ਹੈ ਤੇ ਫਿਰ ਉਹਦਾ ਜਸ ਗਾਉਂਦਾ ਹੈ
ਜੀ ਹੂੰ ਜੀ।
ਜਿਸ ਤਰ੍ਹਾਂ ਦੀਆਂ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਕਈ ਉਦਾਹਰਨਾਂ ਸਾਹਮਣੇ ਆਈਆਂ ਨੇ
ਜੀ,
ਤੇ ਉਹਦੇ ਨਾਲ ਜਿਹੜੀ ਇੱਕ ਰਾਜਨੀਤੀ ਹੈ
ਜੀ,
ਉਹਦਾ ਜਿਹੜਾ ਅਸਰ ਹੈ ਲੋਕਾਂ 'ਚ ਵੀ ਮਾੜਾ ਜਾਂਦਾ ਹੈ ਤੇ ਰਾਜਨੀਤੀ ਕਰਨ ਵਾਲੇ ਸਾਰਿਆਂ ਤੇ ਹੀ, ਚਾਹੇ ਉਹ ਸਾਫ਼ ਸੁਥਰੀ ਵੀ ਕਰਦੇ ਹੋਣ, ਕੋਈ ਸਿਧਾਂਤਕ ਕਰਦੇ ਹੋਣ, ਉਹਨਾਂ ਤੇ ਵੀ ਅਸਰ ਪੈਂਦਾ ਹੈ
ਜੀ, ਜੀ।
ਹੁਣ ਜਿੱਥੋਂ ਤੱਕ ਸਰਦਾਰ Taranjit Singh Sandhu ਹੋਰਾਂ ਦਾ ਸੰਬੰਧ ਹੈ
ਜੀ,
ਉਹ ਬੜੇ ਪੜ੍ਹੇ ਲਿਖੇ ਨੇ ਔਰ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹਨਾਂ ਨੇ ਵੱਖ-ਵੱਖ ਦੇਸ਼ਾਂ ਦੇ ਵਿੱਚ ਰਾਜਦੂਤ ਦੇ ਤੌਰ ਤੇ ਨਿਭਾਈਆਂ ਨੇ ਔਰ ਸ਼ਲਾਘਾਯੋਗ ਨੇ
ਜੀ।
ਔਰ ਸਾਡੇ ਵਰਗੇ ਵੀ ਇਸ ਗੱਲ ਦਾ ਫਖਰ ਕਰਦੇ ਸੀ ਕਿ ਇਹ ਉਸ ਮਹਾਨ ਸ਼ਹੀਦ ਜਿਨ੍ਹਾਂ ਦੀ ਕੌਮ ਨੂੰ, ਪੰਥ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਬੜੀ ਵੱਡੀ ਦੇਣ ਹੈ
ਜੀ,
ਤੇ ਸ਼੍ਰੋਮਣੀ ਅਕਾਲੀ ਦਲ ਦੇ ਮੋਹਰੀ ਆਗੂ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੰਘਰਸ਼ ਦੇ ਵਿੱਚ ਹੀ ਉਹਨਾਂ ਨੇ ਜੇਲ੍ਹ ਦੇ ਅੰਦਰ ਸ਼ਹੀਦੀ ਪ੍ਰਾਪਤ ਕੀਤੀ ਸੀ, ਸਰਦਾਰ ਤੇਜਾ ਸਿੰਘ ਸਮੁੰਦਰੀ
ਜੀ।
ਹੁਣ ਮੇਰਾ ਸਵਾਲ ਇੰਨਾ ਕੁ ਹੈ ਕਿ ਸਰਦਾਰ Taranjit Singh Sandhu ਦਾ ਇਹ ਫਰਜ਼ ਬਣਦਾ ਸੀਗਾ ਕਿ ਉਹ ਆਪਦੇ ਵੱਡ ਵਡੇਰਿਆਂ ਦੀ ਜਿਹੜੀ ਵਿਰਾਸਤ ਹੈ
ਜੀ,
ਉਹਦੇ ਤੇ ਪਹਿਰਾ ਦਿੰਦੇ
ਜੀ।
ਜੇ ਉਹਦੇ ਤੇ ਪਹਿਰਾ ਨਹੀਂ ਸੀ ਦੇ ਸਕਦੇ ਤੇ ਘਰੇ ਬਹਿ ਜਾਂਦੇ
ਜੀ।
ਪਰ ਤੁਸੀਂ ਇਹ ਤਾਂ ਦਾਅਵਾ ਕਰਦੇ ਜੇ ਲਗਾਤਾਰ ਮੀਡੀਆ ਦੇ ਵਿੱਚ ਹੁਣ Taranjit Singh Sandhu ਬਹੁਤ ਸਰਗਰਮ ਨੇ ਕਿ ਮੈਂ ਪੰਜਾਬ ਨੂੰ ਸੰਭਾਲੂੰਗਾ, ਪੰਜਾਬ ਦੀ ਵਿਰਾਸਤ ਨੂੰ ਸੰਭਾਲੂੰਗਾ।
ਜੀ
ਤੇ ਮੇਰਾ ਤੇ ਸਰਦਾਰ ਤਰਨਜੀਤ ਸਿੰਘ ਹੋਰਾਂ ਨੂੰ ਸਤਿਕਾਰ ਸਹਿਤ ਇਹੀ ਸਵਾਲ ਸੀ ਕਿ ਤੁਸੀਂ ਤੇ ਆਪਦੇ ਦਾਦਾ ਜੀ ਦੀ ਵਿਰਾਸਤ ਨਹੀਂ ਸੰਭਾਲ ਸਕੇ
ਜੀ ਜੀ
ਤੇ ਪੰਜਾਬ ਦੀ ਵਿਰਾਸਤ ਕਿਵੇਂ ਸੰਭਾਲਣ ਦਾ ਦਾਅਵਾ ਕਰਦੇ ਜੀ?
ਜੀ।
ਤੇ ਨਾਲ ਹੀ ਮੇਰਾ ਸਵਾਲ, ਮੈਂ ਕਿ ਜਾਤੀ ਤੌਰ ਤੇ ਉਹਨਾਂ ਦੇ ਵਿਰੁੱਧ ਨਹੀਂ ਗਾ ਕਿ ਉਹਨਾਂ ਦਾ ਫੈਸਲਾ ਆ, ਉਹਨਾਂ ਦੀ ਮਰਜ਼ੀ ਹੈ,
ਜੀ ਹਾਂਜੀ।
ਪਰ ਸਵਾਲ ਉੱਠਣੇ ਚਾਹੀਦੇ ਹੈ,
ਜੀ।
ਉੱਠਣੇ ਚਾਹੀਦੇ ਹੈ ਕਿ ਜਿਹੜੇ ਲੋਕ ਪੰਜਾਬ ਦੀ ਰਖਵਾਲੀ ਦਾ, ਪੰਜਾਬ ਦੀ ਵਿਰਾਸਤ ਨੂੰ ਸਾਂਭਣ ਦਾ ਦਾਅਵਾ ਕਰਦੇ ਹੈ, ਤੇ ਅਸਲ 'ਚ ਉਹਨਾਂ ਦਾ ਮਕਸਦ ਛੋਟਾ ਜਿਹਾ ਰਾਜਨੀਤੀ ਵਿੱਚ ਕਾਮਯਾਬ ਹੋਣਾ ਤੇ ਰਾਜਨੀਤੀ ਦੇ ਵਿੱਚ ਅੱਗੇ ਵਧਣਾ ਹੈ।
ਜੀ। ਜੀ।
ਤੇ ਉਹਨਾਂ ਦੇ ਵਿੱਚ ਹੀ ਸਰਦਾਰ Taranjit Singh Sandhu, ਜਿਨ੍ਹਾਂ ਤੋਂ ਕਦੇ ਆਸ ਹੀ ਨਹੀਂ ਸੀ ਕਿ ਸਰਦਾਰ ਤੇਜਾ ਸਿੰਘ ਸਮੁੰਦਰੀ ਦਾ ਪੋਤਰਾ ਜਿਹੜਾ ਆ ਉਹ ਪੰਥ ਨੂੰ ਛੱਡ ਕੇ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਜਾਂ ਪੰਥਕ ਸੋਚ ਨੂੰ ਛੱਡ ਕੇ ਜਾਂ ਇੱਥੇ ਤੱਕ ਇਹ ਵੀ ਕਿ ਆਪਦੇ ਦਾਦਾ ਜੀ ਦੀ ਸੋਚ ਨੂੰ ਛੱਡ ਕੇ ਅੱਜ ਭਾਰਤੀ ਜਨਤਾ ਪਾਰਟੀ ਦੇ ਹਿੱਸਾ ਬਣ ਗਏ।
ਹੂੰ ਜੀ ਜੀ
ਮੈਂ ਕੋਈ ਭਾਰਤੀ ਜਨਤਾ ਪਾਰਟੀ ਦਾ ਉਹ ਇੱਕ ਰਾਜਨੀਤਿਕ ਪਾਰਟੀ ਹੈ, ਸਾਡੇ ਵਖਰੇਵੇਂ ਹੋ ਸਕਦੇ ਹੈ।
ਜੀ।
ਬਾਕੀ ਜਿਹੜਾ ਆ ਕਿ ਮੈਨੂੰ ਸਰਦਾਰ Taranjit Singh Sandhu ਹੋਰਾਂ ਤੇ ਇਸ ਗੱਲ ਦਾ ਲਾਂਭਾ ਆ ਕਿ ਉਹਨਾਂ ਦੇ ਕੋਲੇ ਬੜੀ ਵੱਡੀ ਵਿਰਾਸਤ ਸੀ ਅਕਾਲੀ ਦਲ ਦੀ, ਪੰਥ ਦੀ, ਤੇ ਜੇ ਉਹਨਾਂ ਨੂੰ ਮੌਕਾ, ਅੱਜ ਉਹ ਰਿਟਾਇਰ ਹੋ ਗਏ ਸੀ ਤੇ ਸਿਆਸਤ ਵਿੱਚ ਅੱਗੇ ਵਧਣਾ ਚਾਹੁੰਦੇ ਸੀ
ਜੀ ਹੂੰ ਜੀ ਜੀ,
ਉਹ ਵਾਧੇ ਨਾ ਵਾਧੇ, ਪਰ ਆਪਦੇ ਦਾਦੇ ਦੀ, ਪੜਦਾਦੇ ਦੀ, ਆਪਦੇ ਵੱਡਿਆਂ ਦੀ ਵਿਰਾਸਤ ਨੂੰ ਛੱਡ ਕੇ, ਉਸ ਅਕੀਦੇ ਨੂੰ ਛੱਡ ਕੇ, ਉਸ ਸੋਚ ਨੂੰ ਛੱਡ ਕੇ ਕਿਸੇ ਹੋਰ ਸੋਚ ਨੂੰ ਅਪਣਾ ਕੇ ਰਾਜਨੀਤੀ ਵਿੱਚ ਆਉਣਾ, ਇਹਨੂੰ ਮੈਂ ਚੰਗਾ ਨਹੀਂ ਗਿਣਦਾ।
ਜੀ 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 ਮਿਹਰਬਾਨੀ ਵਲਟੋਹਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਦੱਸ ਦਈਏ ਕਿ Lok Sabha ਚੋਣਾਂ ਤੋਂ ਪਹਿਲਾਂ ਵੱਡੇ ਫੇਰਬਦਲ ਦੇਖਣ ਨੂੰ ਮਿਲ ਰਹੇ ਨੇ। ਸਿਆਸੀ ਲੀਡਰ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਜਾ ਰਹੇ ਨੇ ਤੇ ਕਈ ਉਹ ਅਧਿਕਾਰੀ ਨੇ ਜਿਹੜੇ ਰਿਟਾਇਰਮੈਂਟ ਤੋਂ ਬਾਅਦ ਵੱਖ-ਵੱਖ ਧਿਰਾਂ ਦਾ ਹਿੱਸਾ ਬਣ ਰਹੇ ਨੇ ਤੇ Taranjit Singh Sandhu ਵੀ ਹੁਣ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ। ਕੀ ਭਾਜਪਾ ਉਹਨਾਂ ਨੂੰ ਟਿਕਟ ਦਿੰਦੀ ਹੈ, ਚੋਣ ਲੜਵਾਉਂਦੀ ਹੈ? ਇਸ ਮਾਮਲੇ ਦੇ ਉੱਤੇ ਜਿਵੇਂ ਕੋਈ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।